ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਮੇਰੇ ਮਨ 'ਚ ਆਇਆ, ਮੈਂ ਕਿਹਾ ਮੈਂ ਵੀਡੀਓ ਬਣਾ ਕੇ ਪਾਵਾਂ, ਕਿਉਂਕਿ ਭੈਣਾਂ ਨੇ ਮੈਨੂੰ ਕਹਿਣਾ ਹੀ ਕਹਿਣਾ ਵੀ ਤੁਸੀਂ ਅੱਜ ਵੀਡੀਓ ਕਿਉਂ ਨਹੀਂ ਪਾਈ। ਫਿਰ ਮੈਂ ਉਹੋ ਜਿਹੇ ਹਿਸਾਬ ਨਾਲ ਹੀ ਵੀਡੀਓ ਬਣਾ ਲੈਣੀ ਹੈ ਜਿਹੜਾ ਮੈਨੂੰ ਚੰਗਾ ਲੱਗਦਾ, ਹਨਾ। ਸੋਚ ਕੇ ਮੈਂ ਕਦੇ ਵੀਡੀਓ ਨਹੀਂ ਬਣਾਈ ਵੀ ਇਸ ਵਿਸ਼ੇ 'ਤੇ ਪਾਉਂਗੀ। ਮੇਰੀ ਤੁਰੀ ਫਿਰਦੀ ਦੇ ਦਿਮਾਗ 'ਚ ਆ ਜਾਏ ਵੀ ਆਪਾਂ ਇਸ ਗੱਲ 'ਤੇ ਜ਼ਰੂਰ ਅੱਜ ਗੱਲ ਕਰਾਂਗੇ ਅਤੇ ਉਵੇਂ। ਅਤੇ ਅੱਜ ਮੈਂ ਸੋਚਿਆ, ਮੈਂ ਕਿਹਾ ਵੀ ਆਪਾਂ ਨਾ ਕੋਈ ਐਸੀ ਵੀਡੀਓ ਬਣਾਈਏ ਵੀ ਜਿੱਦਾਂ ਆਪਾਂ ਦੁੱਖਾਂ 'ਚੋਂ ਥੋੜ੍ਹੇ ਜਿਹੇ ਬਾਹਰ ਆਈਏ। ਵੀ ਜਿਵੇਂ ਉਹ ਕਹਿੰਦੇ ਨੇ ਵੀ ਦੁੱਖ ਤਕਲੀਫ ਸਾਰੀ ਦੁਨੀਆ ਹੀ ਤੁਰੀ ਫਿਰਦੀ ਆ, ਹਨਾ। ਮੈਂ ਕਿਹੜਾ ਇਕੱਲੀ ਆ, ਹਨਾ। ਮੈਨੂੰ ਪਤਾ ਮੇਰੇ ਵਰਗੀਆਂ ਬਹੁਤ ਭੈਣਾਂ ਦੁਖੀ ਵੀ ਹੋਣਗੀਆਂ, ਵਿੱਚ ਭੈਣਾਂ ਸੌਖੀਆਂ ਵੀ ਹੋਣਗੀਆਂ, ਪਰ ਮੈਨੂੰ ਨਹੀਂ ਲੱਗਦਾ ਇਸ ਦੁਨੀਆ ਦੇ ਵਿੱਚ ਕੋਈ ਸੌਖਾ ਹੋਊਗਾ। ਮੇਰਾ ਮੰਨਣਾ ਵੀ ਨਾ ਹੀ ਇੱਥੇ ਕੋਈ ਸੌਖਾ ਨਾ ਔਖਾ। ਦੁਨੀਆ 'ਤੇ ਫਰੋਡ ਚੱਲ ਪਿਆ, ਪੈਸੇ ਨੂੰ ਦੁਨੀਆ ਪਿਆਰ ਕਰਨ ਲੱਗ ਗਈ, ਰਿਸ਼ਤੇ ਖਤਮ ਹੋ ਚੁੱਕੇ ਆ। ਮੈਂ ਇਹ ਗੱਲ ਮੰਨ ਲਈ, ਤੁਸੀਂ ਵੀ ਮੰਨ ਲਓ, ਠੀਕ। ਰਿਸ਼ਤੇ ਮੈਨੂੰ ਲੱਗਦਾ ਅੱਜ ਤੋਂ ਦਸ ਸਾਲ ਪਹਿਲਾਂ ਮੈਂ ਇਹ ਗੱਲ ਸੁਣੀ ਸੀ, ਇੱਕ ਮੁੰਡੇ ਨੂੰ ਜਦੋਂ ਸਵਾਲ ਕੀਤਾ ਸੀ, ਉਹ ਗੱਲ ਮੇਰੇ ਜਮੀ ਨਹੀਂ ਦਿਮਾਗ 'ਚੋਂ ਨਿਕਲਦੀ। ਕਿਸੇ ਪੱਤਰਕਾਰ ਨੇ ਸਵਾਲ ਕਰਤਾ, ਉਹ ਕਹਿੰਦਾ ਵੀ ਤੂੰ ਸਭ ਤੋਂ ਵੱਧ ਪਿਆਰ ਕਿਹਨੂੰ ਕਰਦਾ? ਉਹ ਕਹਿੰਦਾ ਪੈਸੇ ਨੂੰ। ਅਤੇ ਮੈਂ ਉਹ 'ਤੇ ਬੜੀ ਖਿਝੀ ਸੀ। ਮੈਂ ਕਿਹਾ ਦੇਖੀ, ਇਹਨੇ ਆਪਦੀ ਮਾਂ ਦਾ ਨਾਂ ਨਹੀਂ ਲਿਆ, ਇਹਨੇ ਆਪਦੇ ਭਰਾ ਦਾ, ਕਿਸੇ ਦਾ ਵੀ ਨਾਂ ਨਹੀਂ ਲਿਆ। ਮੈਂ ਕਿਹਾ ਕਿਸੇ ਨੂੰ ਤਾਂ ਇਹ ਪਿਆਰ ਕਰਦਾ ਹੀ ਹੋਊਗਾ। ਉਹ ਕਹਿੰਦੇ ਵੀ ਕਿਸੇ ਨੇ ਕਿਸੇ ਨੂੰ ਕਿਹਾ, ਕਿਸੇ ਨੇ ਕਿਹਾ ਮੈਂ ਬੱਚੇ, ਉਹ ਪੱਤਰਕਾਰ ਨੇ ਕਾਫੀਆਂ ਨੂੰ ਸਵਾਲ ਕੀਤਾ ਸੀ, ਕੋਈ ਕਹੇ ਮੈਂ ਬੱਚੇ ਨੂੰ ਕਰਦਾ, ਕੋਈ ਕਿਸੇ ਨੂੰ, ਕੋਈ ਕਿਸੇ ਨੂੰ, ਹਨਾ। ਅਤੇ ਫਿਰ ਉਹ ਬਾਅਦ 'ਚ ਪੱਤਰਕਾਰ ਉਹਨੂੰ ਪੁੱਛਦਾ, ਕਹਿੰਦਾ ਵੀ ਯਾਰ ਤੂੰ ਕਿਉਂ ਕਿਹਾ ਵੀ ਮੈਂ ਪੈਸੇ ਨੂੰ ਪਿਆਰ ਕਰਦਾ? ਉਹ ਕਹਿੰਦਾ ਭਰਾਵਾ, ਜੇ ਤੇਰੇ ਕੋਲੇ ਪੈਸਾ ਤਾਂ ਤੇਰੇ ਸਾਰੇ ਨੇ, ਜੇ ਤੇਰੇ ਕੋਲੇ ਪੈਸਾ ਨਹੀਂ ਤੇਰਾ ਕੋਈ ਨਹੀਂ। ਇਹ ਹੰਡਰਡ ਪਰਸੈਂਟ ਹੈ ਵੀਰੇ ਸੱਚ। ਜੇ ਤੁਹਾਡੇ ਕੋਲੇ ਪੈਸਾ ਤਾਂ ਤੁਹਾਨੂੰ ਸਾਰੇ ਪਿਆਰ ਕਰਨਗੇ, ਜੇ ਤੁਹਾਡੇ ਕੋਲ ਪੈਸਾ ਹੈ ਨਹੀਂ ਤੁਹਾਨੂੰ ਕੋਈ ਪਿਆਰ ਨਹੀਂ ਕਰਦਾ, ਕੋਈ ਵੀ। ਸਭ ਸਾਥ ਛੱਡ ਜਾਂਦੇ ਆ, ਨਾਲ ਦੇ ਜੰਮੇ, ਖੂਨ ਦੇ ਰਿਸ਼ਤੇ ਸਭ। ਅੱਜ ਕੱਲ੍ਹ ਪਿਆਰ ਦੋ ਚੀਜ਼ਾਂ ਨੂੰ ਕਰਦੀ ਹੈ ਦੁਨੀਆ, ਇੱਕ ਪੈਸੇ ਨੂੰ ਅਤੇ ਇੱਕ ਤੁਹਾਡੀ ਪਹੁੰਚ ਨੂੰ, ਯਾਨੀ ਕਿ ਤੁਹਾਡੀ ਪੋਜੀਸ਼ਨ ਨੂੰ, ਵੀ ਤੁਸੀਂ ਘਰੋਂ ਤਕੜੇ, ਤੁਹਾਡੀ ਰਹਿਣੀ ਬਹਿਣੀ ਤਕੜੀ ਹੈ, ਤੁਹਾਡੇ ਚੰਗੀਆਂ ਕੋਠੀਆਂ ਪਾਈਆਂ। ਸਿਰਫ ਇਹ ਦੋ ਚੀਜ਼ਾਂ ਦਾ ਪਿਆਰ ਰਹਿ ਗਿਆ। ਕਿਸੇ ਦਾ ਮਾੜਾ ਘਰ ਆ ਨਾ, ਮਾੜਾ ਵੀ ਨਹੀਂ ਪਾਇਆ ਗਿਆ ਬੰਦੇ ਕੋਲੇ, ਸਿੰਪਲ ਘਰ ਹੈ ਜਾਂ ਕੋਈ ਇੱਕ ਅੱਧਾ ਕਮਰਾ ਵਿਚਾਰੇ ਕੋਲੇ, ਜਾਂ ਘਰ ਉਹਦਾ ਪੁਰਾਣੇ ਡਿਜ਼ਾਇਨ ਦਾ, ਉਹਨੂੰ ਕੋਈ ਪਸੰਦ ਨਹੀਂ ਕਰਦਾ, ਉਹਦੇ ਘਰੇ ਨਹੀਂ ਜਾਂਦੇ। ਆਪਦੇ ਨਾਲ ਦੋਸਤ ਨੂੰ ਲੈ ਕੇ ਆਖਣਗੇ ਨਾ ਯਾਰ ਬੇਇੱਜ਼ਤੀ ਹੋ ਜੂਗੀ ਜੇ ਆਪਾਂ ਉਹਦੇ ਘਰੇ ਵਗ ਗਏ, ਹਨਾ, ਵੀ ਇਹਦਾ ਤਾਂ ਪੁਰਾਣਾ ਜਿਹਾ ਘਰ ਆ ਇਹਦੇ ਰਿਸ਼ਤੇਦਾਰ ਦਾ। ਇਹ ਗੱਲ ਸੱਚ ਆ, ਤੁਸੀਂ ਵੀ ਮੰਨ ਲਓ, ਠੀਕ ਹੈ। ਅਤੇ ਜਾਂ ਬੰਦਾ ਗਰੀਬ ਆ ਵਿਚਾਰਾ ਤਾਂ ਉੱਥੋਂ ਵੀ ਰਿਸ਼ਤੇਦਾਰ ਟਲ ਜਾਂਦੇ, ਰਿਸ਼ਤੇਦਾਰਾਂ ਨੂੰ ਹੁੰਦਾ ਵੀ ਛੱਡੋ ਖਹਿੜਾ, ਉਹਦੇ ਕੋਲੇ ਕੀ ਹੋਊਗਾ, ਠੀਕ ਹੈ। ਜੇ ਦੇਖਿਆ ਜਾਵੇ ਉਹਦੇ ਕੋਲੇ ਸਤਿਕਾਰ ਬਹੁਤ ਹੁੰਦਾ ਬੰਦੇ ਕੋਲੇ, ਪਰ ਨਹੀਂ, ਤੁਹਾਡੇ ਸਤਿਕਾਰ ਨੂੰ ਵੀਰੇ ਕੋਈ ਵੀ ਨਹੀਂ ਮੰਨਦਾ। ਬੇਟੇ ਮੈਂ ਵੀਡੀਓ ਬਣਾ ਰਹੀ ਹਾਂ, ਤੁਸੀਂ ਦੁੱਧ ਪਵਾ ਲਿਆਓ। ਅਤੇ ਇਹ ਚੀਜ਼ਾਂ ਮੈਂ ਫੇਸ ਕਰ ਲਈਆਂ, ਤੁਸੀਂ ਵੀ ਸਮਝ ਜਿਓ। ਮੈਂ ਤੁਹਾਨੂੰ ਸੌਖੇ ਰਹਿਣ ਦਾ ਤਰੀਕਾ ਦੱਸਦੀ ਹਾਂ, ਖੁਸ਼ ਰਹਿਣ ਦਾ। ਮੈਂ ਖੁਸ਼ ਰਹਿ ਰਹੀ ਹਾਂ ਹੁਣ, ਕਿਉਂਕਿ ਆਪਾਂ ਨੂੰ ਆਸ ਹੀ ਨਹੀਂ ਕਿਸੇ ਤੋਂ। ਇਕੱਲਾ ਆਪਾਂ ਪਰਮਾਤਮਾ ਤੋਂ ਬਿਨਾਂ ਕਿਸੇ ਤੇ ਆਸ ਨਹੀਂ ਰੱਖਦੇ। ਚਾਰ ਤੋਂ ਸਾਢੇ ਚਾਰ ਲਾਈਵ ਹੋ ਕੇ ਵਧੀਆ ਆਪਦਾ ਨਾਮ ਜਪਦੇ ਹਾਂ ਵਾਹਿਗੁਰੂ ਦਾ। ਨਾਲ ਮੇਰੇ ਭੈਣ ਭਰਾ ਪੰਜਾਹ ਤੋਂ ਸੱਤਰ ਸੱਠ ਹੋਰ ਜੁੜ ਗਏ, ਉਹ ਜਪ ਲੈਂਦੇ, ਆਪਾਂ ਜਪ ਲੈਂਦੇ। ਆਪਾਂ ਤਾਂ ਵੀ ਇਹ ਕੰਮਾਂ ਤੇ ਆ ਗਏ, ਰਿਸ਼ਤੇ ਨਾਤੇ ਸਭ ਛੱਡ ਤੇ ਤੇ ਮਹਾਰਾਜ ਦਾ ਨਾਮ ਜਪੀਦਾ, ਮਸਤ ਰਹੀਦਾ। ਜੇ ਤੁਸੀਂ ਦੁੱਖਾਂ ਚੋਂ ਬਾਹਰ ਆਉਣਾ ਨਾ, ਤੁਹਾਨੂੰ ਇਹ ਗੱਲਾਂ ਕਰਨੀਆਂ ਪੈਣਗੀਆਂ ਵੀਰੇ, ਨਹੀਂ ਤੁਸੀਂ ਫਿਰ। ਮੈਂ ਬਹੁਤ ਸੜ ਕੇ ਦੇਖ ਲਿਆ ਜ਼ਿੰਦਗੀ 'ਚ, ਸ਼ਾਇਦ ਮੈਨੂੰ ਰੋਗ ਵੈਸੇ ਨਹੀਂ ਲੱਗੇ ਕੁਦਰਤ, ਮੈਂ ਮੰਨਦੀ ਹਾਂ ਮੈਨੂੰ ਕੁਦਰਤੀ ਰੋਗ ਤਾਂ ਸ਼ਾਇਦ ਕੋਈ ਲੱਗਿਆ ਨਹੀਂ ਹੋਣਾ, ਮੈਨੂੰ ਟੈਨਸ਼ਨਾਂ ਨਾਲ ਲੱਗਿਆ ਇਹ ਰੋਗ। ਮੈਨੂੰ ਸਾਰਾ ਪਤਾ ਵੀ ਜਿਹੜੀ ਅਲਸਰ ਸੀ ਮੈਨੂੰ ਉਹ ਵੀ ਟੈਨਸ਼ਨ ਨਾਲ ਹੋਈ ਹੈ, ਕਿਉਂਕਿ ਮੇਰੇ 'ਤੇ ਬਹੁਤ ਟੈਨਸ਼ਨਾਂ ਪੈ ਗਈਆਂ ਸੀਗੀਆਂ ਵੀ ਜਦੋਂ ਤੁਹਾਡੇ ਸਹੁਰੇ ਪਰਿਵਾਰ ਪਰਿਵਾਰ 'ਚ ਵੀ ਤੁਹਾਨੂੰ ਸਤਿਕਾਰ ਨਾ ਮਿਲੇ ਅਤੇ ਉੱਧਰੋਂ ਤੁਸੀਂ ਪਿਓ ਦੇ ਘਰੇ ਬਹੁਤ ਦੁੱਖ ਦੇਖੇ ਹੋਣ, ਬਹੁਤ ਤਕਲੀਫਾਂ ਅਤੇ ਬਹੁਤ ਝੂਠੀਆਂ ਗੱਲਾਂ ਝੱਲੀਆਂ ਹੋਣ, ਇਲਜ਼ਾਮ ਪਏ ਹੋਣ, ਪਿਓ ਦੀਆਂ ਤਕਲੀਫਾਂ 'ਚੋਂ ਨਿਕਲ ਕੇ ਤੁਸੀਂ ਆਸ ਕਰਦੇ ਹੋ ਵੀ ਅਸੀਂ ਸਹੁਰੇ ਘਰ ਜਾ ਕੇ ਸੁੱਖ ਦੇਖਾਂਗੇ, ਉੱਥੇ ਵੀ ਤੁਹਾਨੂੰ ਸੁੱਖ ਨਹੀਂ ਮਿਲਦਾ। ਉੱਥੇ ਵੀ ਤੁਹਾਡੇ ਨਾਲ ਤੱਕੜੀ 'ਚ ਜਿਵੇਂ ਕਹਿੰਦੇ ਤੋਲਣ ਵਾਲਾ ਕੰਮ ਹੁੰਦਾ, ਉਹ ਚੱਲ ਪੈਂਦਾ। ਫਿਰ ਤੁਹਾਡੇ ਸਾਰੇ ਜਿਹੜੇ ਹੁੰਦੇ ਨਾ ਗਣ ਮਰ ਜਾਂਦੇ। ਅੱਗੇ ਲੋਕ ਕਹਿੰਦੇ ਫਲਾਨੇ ਬੰਦੇ ਦੇ ਗਣ ਮਰ ਗਏ। ਗਣ ਮਤਲਬ ਇਹਦਾ ਉਹ ਉਹਦਾ ਜਿਉਣ ਦੀਆਂ ਇੱਛਾਵਾਂ ਹੀ ਖਤਮ ਹੋ ਜਾਂਦੀਆਂ ਹਨਾ। ਅਤੇ ਅੱਜ ਜੇ ਤੁਸੀਂ ਖੁਸ਼ ਰਹਿਣਾ, ਅੱਜ ਦੀ ਜ਼ਿੰਦਗੀ 'ਚ ਖੁਸ਼ ਰਹਿਣਾ ਤਾਂ ਇਕੱਲੇ ਰਹਿਣਾ ਸਿੱਖ ਲਓ। ਜੇ ਤੁਸੀਂ ਮੇਰੀ ਮੰਨੋਗੇ, ਜੇ ਤੁਸੀਂ ਆਪਦੀ ਕਰਨੀ ਹੈ ਤਾਂ ਦੁਖੀ ਹੋਈ ਚੱਲੋ, ਠੀਕ ਹੈ। ਮੈਂ ਤਾਂ ਠੋਕਰਾਂ ਖਾ ਕੇ ਇਹਨਾਂ ਚੀਜ਼ਾਂ 'ਚੋਂ ਨਿਕਲੀ ਹਾਂ, ਹੁਣ ਤੁਸੀਂ ਦੇਖ ਲਓ ਵੀ ਤੁਸੀਂ ਕੀ ਕਰਨਾ। ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ, ਮੈਂ ਆਪਣੇ ਨਾਲ ਬੀਤੀਆਂ ਦੱਸਦੀ ਹੁੰਦੀ ਹਾਂ ਵੀ ਮੈਂ ਕਦੇ ਸ਼ੋਅ ਆਫ ਹੋਣ ਲਈ ਗੱਲਾਂ ਨਹੀਂ ਕਰਦੀ, ਮੈਨੂੰ ਸਾਰਾ ਪਤਾ ਹੁੰਦਾ। ਸੱਚ ਬੋਲਣਾ ਇੱਥੇ ਵੀ ਵੀਰੇ ਬਹੁਤ ਔਖਾ, ਬਹੁਤ ਔਖਾ, ਅਤੇ ਸੱਚ ਸੁਣਨਾ ਵੀ ਬਹੁਤ ਔਖਾ। ਸੱਚ 'ਚ ਪਾਵਰ ਹੀ ਇੰਨੀ, ਕੋਈ ਨਹੀਂ ਝੱਲਦਾ ਇਹਨੂੰ। ਇਹ ਤਾਂ ਮੈਂ ਤੁਹਾਨੂੰ ਦੱਸਦੀ ਵੀ ਤੁਸੀਂ ਦੁੱਖਾਂ 'ਚੋਂ ਨਿਕਲਣਾ, ਇੱਕ ਤਾਂ ਇਕੱਲੇ ਰਹਿਣ ਸਿੱਖ ਲਓ, ਇੱਕ ਕਿਸੇ ਤੋਂ ਆਸ ਨਾ ਰੱਖੋ। ਤਿੰਨ ਗੱਲਾਂ ਮੇਰੀਆਂ ਲੜ ਬੰਨ੍ਹ ਲਓ। ਇੱਕ ਤਾਂ ਮਤਲਬ ਕਿਸੇ ਤੋਂ ਵੀ ਕੋਈ ਆਸ ਨਾ ਰੱਖਿਓ ਵੀ ਆਹ ਮੇਰੀ ਆਸ ਪੂਰੀ ਹੋਊਗੀ, ਠੀਕ ਹੈ। ਅਤੇ ਇੱਕ ਕਿਸੇ ਦੀ ਚਾਪਲੂਸੀ ਨਾ ਕਰਿਓ ਕਦੇ ਵੀ ਇਹ ਮੇਰੇ ਕੰਮ ਆਊਗਾ, ਉਹ ਕੰਮ ਤੁਹਾਡੇ ਨਹੀਂ ਆਉਂਦਾ। ਅਤੇ ਇੱਕ ਆਪਦਾ ਇਕੱਲਾ ਰਹਿਣਾ ਸਿੱਖ ਲਓ। ਇਕੱਲਾ ਮਤਲਬ ਵੀ ਆਪਦੇ ਆਪ 'ਚ ਮਸਤ ਰਹੋ, ਆਪਣੇ ਲਈ ਜਿਉਵੋ ਵੀ ਯਾਰ ਮੈਂ ਆਹ ਕਰਨਾ, ਮੇਰਾ ਜੀਅ ਕਰਦਾ ਯਾਰ ਮੈਂ ਆਹ ਕੱਪੜਾ ਬਣਾ ਕੇ ਪਾਉਣਾ, ਪਾਓ। ਬਹੁਤ ਛੋਟੀ ਜ਼ਿੰਦਗੀ ਹੈ, ਜ਼ਿੰਦਗੀ ਛੋਟੀ ਛੋਟੀ ਰਿਸ਼ਤੇ ਹੀ ਕਰ ਦਿੰਦੇ ਹੈ। ਜਦੋਂ ਤੁਹਾਨੂੰ ਟੌਰਚ ਕਰਨ ਲੱਗ ਜਾਂਦੇ, ਤੁਹਾਡਾ ਨਾ ਖਾਣ ਨੂੰ ਜੀਅ ਕਰੇ ਨਾ ਪਾਉਣ ਨੂੰ, ਕਾਸੇ ਨੂੰ ਜੀਅ ਨਹੀਂ ਕਰਦਾ ਜਦੋਂ ਤੁਹਾਡੇ ਨਾਲ ਰਿਸ਼ਤਾ ਧੋਖਾ ਦੇ ਜਾਂਦੇ। ਸੋ ਇਹਨਾਂ ਗੱਲਾਂ ਦਾ ਜੇ ਤੁਸੀਂ ਧਿਆਨ ਰੱਖੋਗੇ ਤਾਂ ਤੁਸੀਂ ਸੌਖੇ ਰਹੋਗੇ। ਜੇ ਭਾਈ ਤੁਸੀਂ ਦੁਖੀ ਹੋਣਾ ਤਾਂ ਦੁਨੀਆ ਨੂੰ ਜਿੱਤਣ ਦੀ ਕੋਸ਼ਿਸ਼ ਕਰੀ ਜਾਓ, ਦੁਨੀਆ ਤੁਸੀਂ ਜਿੱਤ ਨਹੀਂ ਸਕਦੇ। ਦੁਨੀਆ ਛੱਡੋ, ਤੁਸੀਂ ਘਰ 'ਚੋਂ ਨਹੀਂ ਕਿਸੇ ਨੂੰ ਜਿੱਤ ਸਕਦੇ। ਆਪਾਂ ਘਰ ਦੇ ਵਿੱਚ ਵੱਧ ਤੋਂ ਵੱਧ ਹੁਣ ਜੀਅ ਕਿੰਨੇ ਗਾ, ਪੰਜ ਤੋਂ ਚਾਰ ਹੁੰਦੇ ਆ, ਵੱਧ ਤੋਂ ਵੱਧ ਦੋ ਆਪਾਂ, ਦੋ ਬੱਚੇ, ਇੱਕ ਅੱਧਾ ਆਪਣਾ ਕੋਈ ਮਾਂ ਬਾਪ ਹੁੰਦਾ ਹੈ ਨਾ। ਉਹਦੇ ਵਿੱਚੋਂ ਹੀ ਤੁਸੀਂ ਕਿਸੇ ਨੂੰ ਜਿੱਤ ਨਹੀਂ ਸਕਦੇ, ਦੁਨੀਆ ਤਾਂ ਤੁਸੀਂ ਛੱਡੋ। ਜਿਹੜਾ ਮੈਂ ਤੁਹਾਨੂੰ ਇਹ ਗੱਲ ਦੱਸਦੀ, ਜਿਹੜਾ ਘਰ ਦੇ ਵਿੱਚ ਕਬੀਲਦਾਰ ਬੰਦਾ ਹੁੰਦਾ ਨਾ, ਕਬੀਲਦਾਰੀ ਚੱਕੀ ਹੁੰਦੀ ਹੈ ਜਿਹਨੇ, ਜਿਵੇਂ ਮੇਰੇ ਠੀਕ ਆ ਬਚਪਨ 'ਚ ਤਾਂ ਮੇਰੇ ਭਾਪੇ ਦੇ ਗਲ ਸੀ ਕਬੀਲਦਾਰੀ, ਪਰ ਅਸੀਂ ਫੀਲਿੰਗ ਸਾਰੀ ਸਮਝਦੇ ਸੀ ਮੇਰੇ ਪਿਓ ਦੀ, ਵੀ ਅਸੀਂ ਕਿਸੇ ਨੂੰ ਕਦੇ ਨੂੰ ਤੰਗ ਨਹੀਂ ਸੀ ਕੀਤਾ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ, ਕਿਉਂਕਿ ਸਾਨੂੰ ਪਤਾ ਸੀ ਵੀ ਸਾਡੀ ਮਾਂ 'ਤੇ ਪੈਸੇ ਬਹੁਤ ਲੱਗ ਚੁੱਕੇ ਸਾਡੇ ਭਾਪੇ ਦੇ, ਪਰ ਅਸੀਂ ਕਦੇ ਉਦੋਂ ਕੋਈ ਹੱਕ ਨਹੀਂ ਸੀ ਮੰਗਿਆ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ, ਨਹੀਂ ਮੰਗਿਆ ਸੀ। ਜਿਹੜੀ ਚੀਜ਼ ਲਿਆਤੀ ਉਹ 'ਚ ਖੁਸ਼ ਰਹਿੰਦੇ ਸੀਗੇ। ਅਤੇ ਵਿਆਹ ਕਰਾਉਣ ਸਾਰ ਕਬੀਲਦਾਰੀ ਗਲ ਪੈ ਗਈ ਭਾਈ, ਜਦੋਂ ਕਿਸੇ ਨੇ ਨਾਲ ਨਹੀਂ ਰੱਖਿਆ ਅੱਡ ਕਰਤਾ।
ਠੀਕ ਹੈ, ਕਬੀਲਦਾਰੀ ਗਲ ਪਾਤੀ ਮੇਰੇ। ਉਦੋਂ ਦੀ ਕਬੀਲਦਾਰੀ ਗਲ ਪਈ ਆ, ਦੇਖ ਲਾ, ਤੇ ਅਠਾਰ੍ਹਵੇਂ ਸਾਲ 'ਚ ਬੇਟੀ ਹੋਈ ਸੀ ਮੇਰੇ ਕੋਲੇ, ਉਦੋਂ ਦੀ ਕਬੀਲਦਾਰੀ ਗਲ ਪਈ ਆ ਮੇਰੇ। ਤੇ ਹਿਸਾਬ ਲਾ ਲਓ ਛਿਆਲੀਵਾਂ ਸਾਲ ਆ, ਪੰਤਾਲੀ ਦੀ ਹੋ ਗਈ। ਪਤਾ ਨਹੀਂ ਕਿੱਥੇ ਖਹਿੜਾ ਛੁੱਟੂ ਜਾ ਕੇ, ਮੈਨੂੰ ਲੱਗਦਾ ਸਿਵਿਆਂ 'ਚ ਜਾ ਕੇ ਖਹਿੜਾ ਛੁੱਟੂ, ਨਹੀਂ ਛੁੱਟਦਾ ਜਿਹਦੇ ਗਲ ਕਬੀਲਦਾਰੀ ਪੈ ਜਾਂਦੀ ਹੈ। ਤੇ ਕਬੀਲਦਾਰੀ ਜਿਹਦੇ ਗਲ ਹੁੰਦੀ ਉਹਨੂੰ ਕੋਈ ਪਿਆਰ ਨਹੀਂ ਕਰਦਾ, ਫਿਰ ਰੋਈ ਜਾਓ, ਮਰੀ ਜਾਓ, ਕਿਉਂਕਿ ਕਬੀਲਦਾਰ ਬੰਦੇ ਨੇ ਘਰ ਦੇ ਵਿੱਚ ਟੋਕਣਾ ਹੁੰਦਾ ਵੀ ਭਾਈ ਆਹ ਖਰਚ ਲਿਮਟ 'ਚ ਕਰੋ, ਇੰਨੇ ਕੁ 'ਚ ਸਾਰੋ, ਮੇਰੇ ਕੋਲੇ ਪੈਸੇ ਘੱਟ ਆ। ਪਰ ਅਫਸੋਸ ਦੀ ਗੱਲ ਇਹ ਆ ਵੀ ਕੁਛ ਘਰ ਆ ਜਿੱਥੇ ਘਰਦਿਆਂ ਨੂੰ ਪਤਾ ਹੁੰਦਾ ਵੀ ਸਾਡੇ ਘਰੇ ਕਿੰਨਾ ਪੈਸਾ, ਪਰ ਕੁਛ ਘਰਾਂ ਦੇ ਵਿੱਚ ਜਿਹੜੇ ਦੇ ਗਲ ਕਬੀਲਦਾਰੀ ਆ ਉਹਨੂੰ ਇੱਕ ਬੈਂਕ ਸਮਝਿਆ ਜਾਂਦਾ ਵੀ ਇਹਦੇ ਕੋਲ ਇਹ ਤਾਂ ਬੈਂਕ ਆ। ਕੁਛ ਨਹੀਂ ਪਤਾ ਹੁੰਦਾ, ਚਾਹੇ ਉਹਦੇ ਕੋਲੇ ਬੰਦੇ ਕੋਲੇ ਠੇਕਾ ਸਾਲ ਦਾ ਦੋ ਲੱਖ ਆਇਆ ਹੋਵੇ, ਤੇ ਤੁਹਾਨੂੰ ਪਤਾ ਦੋ ਲੱਖ 'ਚ ਸਾਲ 'ਚ ਫੈਮਲੀਆਂ 'ਚ ਬਣਦਾ ਕੀ ਹੈ? ਜਿਹੜਾ ਇੱਕ ਆਮ ਕਿਸਾਨ ਆ ਵਿਚਾਰਾ, ਕੀ ਬਣਦਾ ਦੋ ਲੱਖ 'ਚ ਜੀ? ਪੰਜ ਤੋਂ ਦਸ ਹਜ਼ਾਰ ਦਾ ਤਾਂ ਘਰੇ ਗੁੜ ਚਾਹ ਦਾ ਖਰਚਾ ਹੋ ਜਾਂਦਾ, ਨਾਲੇ ਕਣਕ ਆਪਦੀ ਹੁੰਦੀ ਹੈ। ਸੋਚਣ ਵਾਲੀ ਗੱਲ ਆ ਇਹ ਸਾਰੀ। ਲੀੜੇ ਕੱਪੜੇ, ਬੱਚਿਆਂ ਦੀਆਂ ਪੜ੍ਹਾਈਆਂ, ਕੀ ਕਰੂ ਬੰਦਾ ਜਿਹਦੀ ਆਮਦਨੀ ਦੋ ਲੱਖ ਵੱਧ ਤੋਂ ਵੱਧ? ਉਹਦੇ ਵਿੱਚ ਦੋ ਲੱਖ ਦੇ ਵਿੱਚ ਸਾਰੇ ਖੇਤੀ ਦੇ ਖਰਚੇ ਵੀ ਆ ਜਾਂਦੇ ਆ। ਸੋ ਤਾਂ ਤੁਹਾਨੂੰ ਕਹਿਣੀ ਆ ਵੀ ਜੇ ਤੁਸੀਂ ਜ਼ਿੰਦਗੀ ਜਿਉਣੀ ਆ ਨਾ, ਖੁਸ਼ ਰਹਿਣਾ, ਤਾਂ ਤਿੰਨ ਗੱਲਾਂ ਲੜ ਬੰਨ੍ਹ ਲਓ। ਇੱਕ ਤਾਂ ਕਿਸੇ ਦਾ ਸਹਾਰਾ ਨਾ ਤੱਕਿਓ, ਠੀਕ ਹੈ, ਇੱਕ ਇਕੱਲੇ ਰਹਿਣਾ ਸਿੱਖੋ, ਇੱਕ ਕਿਸੇ ਦੀ ਚਾਪਲੂਸੀ ਨਾ ਕਰੋ। ਚਾਪਲੂਸੀ ਮਤਲਬ ਜੇ ਕਿਸੇ ਕੋਲੇ ਪੈਸਾ ਜਾਂ ਰੁਤਬਾ, ਉਹਦੀ ਚਾਪਲੂਸੀ ਕਦੇ ਨਾ ਕਰੋ, ਉਹ ਤੁਹਾਨੂੰ ਕੁਛ ਨਹੀਂ ਦਿੰਦਾ, ਕੁਛ ਵੀ ਨਹੀਂ ਦਿੰਦਾ। ਜੇ ਕਿਸੇ ਨੂੰ ਕੋਈ ਦਿੰਦਾ ਤਾਂ ਮੈਨੂੰ ਮੈਸੇਜ ਕਰਕੇ ਦੱਸਿਓ, ਕਿਉਂਕਿ ਗਰੀਬ ਬੰਦੇ ਨੂੰ ਵੀਰੇ ਕੋਈ ਕੁਝ ਸਮਝਦਾ ਹੀ ਨਹੀਂ, ਫਿਰ ਕਿਉਂ ਕਿਸੇ ਦੀ ਚਾਪਲੂਸੀ ਕਰੋ? ਆਪਦੇ ਘਰੇ ਚਾਹੇ ਰੋਟੀ ਮਾੜੀ ਮਿਲ ਜੇ, ਚਾਹੇ ਚੰਗੀ ਮਿਲ ਜੇ, ਆਪਦੇ ਘਰੇ ਰਹੋ, ਰੱਬ ਦੀ ਰਜ਼ਾ 'ਚ ਰਹੋ। ਮੈਂ ਕਹਿਣੀ ਆ ਜੇ ਤੁਸੀਂ ਮੰਗਣਾ ਤਾਂ ਪਰਮਾਤਮਾ ਤੋਂ ਮੰਗੋ, ਪਰਮਾਤਮਾ ਬੰਦੇ ਦੀ ਇੰਨੀ ਮਦਦ ਕਰਦਾ ਹੈ ਨਾ। ਪਰ ਕਈ ਲੋਕ ਕਹਿੰਦੇ ਸਾਡੀਆਂ ਇੱਛਾਵਾਂ ਨਹੀਂ ਪੂਰੀਆਂ ਹੋਈਆਂ। ਪਹਿਲਾਂ ਇਹ ਸੋਚ ਕੇ ਦੇਖੋ ਵੀ ਤੁਸੀਂ ਪਰਮਾਤਮਾ ਦੇ ਕਹੇ ਹੋਏ ਰਸਤੇ 'ਤੇ ਚੱਲ ਰਹੇ ਹੋ, ਕੀ ਤੁਸੀਂ ਕਿਸੇ ਦਾ ਦਿਲ ਤਾਂ ਨਹੀਂ ਦੁਖਾ ਰਹੇ? ਕੀ ਤੁਸੀਂ ਤਾਂ ਕੁਛ ਲੈ ਕੇ ਤਾਂ ਨਹੀਂ ਮੁੱਕਰੇ ਜਿਹੜਾ ਤੁਹਾਨੂੰ ਬੰਦਾ ਗਾਲਾਂ ਹੀ ਦੇਈ ਜਾਂਦਾ ਹੋਵੇ? ਕੀ ਕੀ ਕੋਈ ਕੀ ਤੁਸੀਂ ਕਿਸੇ ਦੀ ਕੋਈ ਚੀਜ਼ ਚੋਰੀ ਤਾਂ ਨਹੀਂ ਕੀਤੀ ਵੀ ਉਹ ਬੰਦਾ ਤੁਹਾਨੂੰ ਹਜੇ ਬਦਦੁਆਵਾਂ ਦੇਈ ਜਾਂਦਾ ਹੋਵੇ ਵੀ ਮੇਰੀ ਉਹਨੇ ਚੀਜ਼ ਚੱਕ ਲਈ, ਉਹਦੇ ਨਾਲ ਐਂ ਹੋਵੇ, ਰੱਬ ਉਹਨੂੰ ਐਂ ਕਰੇ, ਰੱਬ ਉਹਨੂੰ ਐਂ ਕਰੇ। ਸੋ ਵੀਰੇ ਇਹ ਚੀਜ਼ਾਂ ਜਦੋਂ ਕਿਸੇ ਦੀਆਂ ਬਦਦੁਆਵਾਂ ਲੱਗਣੀਆਂ ਲੱਗ ਜਾਣ ਨਾ, ਤੇ ਉਦੋਂ ਫਿਰ ਪਰਮਾਤਮਾ ਵੀ ਤੁਹਾਡੀ ਮਦਦ ਕਿਵੇਂ ਕਰੂਗਾ ਜਦੋਂ ਤੁਸੀਂ ਗਲਤੀ ਕੀਤੀ ਹੁੰਦੀ ਹੈ? ਅਣਜਾਣਪੁਣੇ ਵਿੱਚ ਕੀਤੀ ਗਲਤੀ ਗਲਤੀ ਨਹੀਂ ਹੁੰਦੀ, ਹੈ ਨਾ? ਤੇ ਜੇ ਆਪਾਂ ਜਾਣ ਬੁੱਝ ਕੇ ਗਲਤੀ ਕਰਾਂਗੇ, ਉਹ ਗਲਤੀ ਹੁੰਦੀ ਹੈ। ਹੁਣ ਮੰਨ ਲਾ ਕਿ ਇਹਦੇ 'ਚ ਕੋਈ ਚੀਜ਼ ਪਈ ਆ, ਮੈਂ ਉਹਨੂੰ ਚੱਕ ਕੇ ਪਰਸ 'ਚ ਪਾਉਂਗੀ, ਉਹ ਤਾਂ ਗਲਤੀ ਹੋਈ ਹੈ। ਇੱਕ ਅਣਜਾਣਪੁਣੇ 'ਚ ਕੰਮ ਹੋ ਗਿਆ, ਉਹ ਗਲਤੀ ਨਹੀਂ ਹੁੰਦੀ। ਸੋ ਮੈਂ ਤੁਹਾਨੂੰ ਕਹਿਣੀ ਆ ਵੀਰੇ, ਇਕੱਲੇ ਰਹਿਣਾ ਸਿੱਖੋ, ਖੁਸ਼ ਰਹੋਗੇ, ਜ਼ਿੰਦਗੀ ਜਿਉ ਲਓਗੇ। ਜੇ ਤੁਸੀਂ ਮੰਨ ਲਓ ਕਿਸੇ ਬੰਦੇ ਨੇ ਤੁਹਾਡੇ ਨਾਲ ਧੋਖਾ ਕਰਤਾ, ਜਾਂ ਘਰ ਵਾਲੀ ਨੇ ਕਰਤਾ, ਜਾਂ ਘਰ ਵਾਲੇ ਨੇ ਕਰਤਾ, ਕਿਸੇ ਨੇ ਵੀ ਕਰਤਾ, ਕਿਸੇ ਰਿਸ਼ਤੇ 'ਚ ਕਰਤਾ, ਕੀ ਤੁਸੀਂ ਉਹਦੀ ਖਾਤਰ ਸਾਰੀ ਜ਼ਿੰਦਗੀ ਕੱਢੋਗੇ? ਫਿਰ ਧੋਖਾ ਤਾਂ ਧੋਖਾ ਹੀ ਹੁੰਦਾ। ਦੇਖੋ, ਜਿਹੜੇ ਬੰਦੇ ਨੇ ਤੁਹਾਡੇ ਨਾਲ ਧੋਖਾ ਹੀ ਕਰਤਾ ਹਨਾ, ਤੁਸੀਂ ਉਹਨੂੰ ਬਾਰ-ਬਾਰ ਰਿਪੀਟ ਕਰੋਗੇ ਵੀ ਹਾਂਜੀ ਇਹਨੇ ਮੇਰੇ ਨਾਲ ਐਂ ਕੀਤੀ, ਬਾਰ-ਬਾਰ, ਤੁਹਾਡਾ ਆਪ ਦਾ ਦਿਲ ਦੁਖੀ ਹੋਊਗਾ। ਧੋਖਾ ਕਰਨ ਵਾਲੇ ਨੂੰ ਕੋਈ ਫਰਕ ਨਹੀਂ ਪੈਂਦਾ। ਕਿਉਂ? ਕਿਉਂਕਿ ਉਹ ਗਿਰ ਚੁੱਕਿਆ ਹੁੰਦਾ। ਧੋਖਾ ਕਰਨ ਵਾਲਾ ਇਨਸਾਨ ਵੀਰੇ ਜਦੋਂ ਗਿਰਦਾ ਹੈ, ਉਦੋਂ ਹੀ ਧੋਖਾ ਕਰਦਾ। ਸਮਝ ਲਓ ਵੀ ਜਿਹੜਾ ਬੰਦਾ ਤੁਹਾਡੇ ਨਾਲ ਧੋਖਾ ਕਰ ਗਿਆ, ਉਹ ਪਹਿਲਾਂ ਗਿਰਦਾ।
ਉਹ ਗਿਰ ਕੇ ਧੋਖਾ ਕਰਦਾ, ਠੀਕ ਹੈ। ਫਿਰ ਉਹ ਉਹ ਤੁਹਾਡੇ ਨਾਲ ਜਿਰਿਆ ਵੀ ਕਰੂਗਾ, ਫਿਰ ਕੀ ਕਰ ਲਓਗੇ ਤੁਸੀਂ? ਮੈਂ ਉਹ ਆਪਣੇ ਆਪ ਨੂੰ ਸੱਚ ਸਾਬਤ ਕਰੂਗਾ, ਕਿਉਂਕਿ ਕਦੇ ਵੀ ਗਲਤੀ ਕਰਨ ਵਾਲਾ ਬੰਦਾ ਮੰਨਦਾ ਨਹੀਂ ਹੁੰਦਾ। ਜ਼ੋਰ ਲਾ ਕੇ ਦੇਖ ਲਿਓ ਤੁਸੀਂ ਕਦੇ ਇਨਸਾਨ। ਮੈਂ ਕਹਿੰਦੀ ਹਾਂ ਮਸਤ ਰਹੋ, ਟਿੰਡੀਆਂ ਲੈਣੀਆਂ ਤੁਸੀਂ ਇਹੋ ਜਿਹੇ ਬੰਦੇ ਤੋਂ ਜਿਹੜਾ ਤੁਹਾਨੂੰ ਤੁਹਾਡੇ ਨਾਲ ਫਰਾਡ ਕਰ ਗਿਆ। ਸਭ ਤੋਂ ਵੱਡਾ ਕਮੀਨਾ ਬੰਦਾ ਹੁੰਦਾ ਜਿਹੜਾ ਤੁਹਾਨੂੰ ਝੂਠ ਬੋਲਦਾ, ਝੂਠ ਬੋਲ ਕੇ ਤੁਹਾਨੂੰ ਉਹਲੇ 'ਚ ਰੱਖਦਾ, ਠੀਕ ਹੈ। ਇਹੋ ਜਿਹੇ ਬੰਦਿਆਂ ਤੋਂ ਪਾਸਾ ਪੱਟੋ। ਬਾਰ-ਬਾਰ ਉਹ 'ਤੇ ਵਿਸ਼ਵਾਸ ਕਰੋਗੇ ਤੇ ਛਿੱਤਰ ਖਾਓਗੇ, ਧੋਖਾ ਖਾਓਗੇ। ਜੋ ਇਨਸਾਨ ਇੱਕ ਵਾਰੀ ਗਿਰ ਜਾਂਦਾ ਵੀਰੇ, ਇੱਕ ਵਾਰੀ ਉਹ ਗਲਤੀ ਕਰਨ ਲੱਗ ਜੇ, ਫਿਰ ਉਹ ਇੱਕ ਗਲਤੀ ਨੂੰ ਲੁਕਾਉਣ ਲਈ ਹਜ਼ਾਰਾਂ ਕਰਦਾ। ਇਹ ਗੱਲ ਸੱਚੀ ਆ, ਜਮਾਂ ਹੰਡਰਡ ਪਰਸੈਂਟ ਸੱਚ ਹੈ। ਫਿਰ ਉਹ ਇੱਕ ਝੂਠ ਬੋਲ ਕੇ ਛਾਰਦਾ ਨਹੀਂ, ਉਹਨੇ ਬਹੁਤ ਝੂਠ ਬੋਲਣੇ ਹੁੰਦੇ ਆ। ਸੋ ਮੈਂ ਤਾਂ ਕਹਿਣੀ ਆ ਵੀ ਵੀਰੇ, ਇਹੋ ਜਿਹੇ ਰਸ ਰਿਸ਼ਤਿਆਂ ਨੂੰ ਤਿਆਗ ਦਿਓ ਜਿਹੜੇ ਰਿਸ਼ਤੇ ਤੁਹਾਨੂੰ ਦਰਦ ਦਿੰਦੇ ਆ। ਮੈਂ ਮੈਂ ਤਾਂ ਇੱਕੋ ਹੀ ਗੱਲ ਸਿੱਖੀ ਆ ਵੀ ਜਿਹੜੀ ਚੀਜ਼ ਆਪਾਂ ਨੂੰ ਰੋਜ਼ ਚੁੱਭਦੀ ਆ ਚੁੱਭਦੀ ਆ ਹਨਾ, ਪਤਾ ਲੱਗ ਗਿਆ ਵੀ ਯਾਰ ਇਹ ਕੰਡਾ ਬਣ ਚੁੱਕੀ ਆ ਹਨਾ, ਤੇ ਇਹ ਮੇਰੇ ਜ਼ਖਮ 'ਤੇ ਲੱਗੂਗੀ, ਕਿਉਂਕਿ ਕੰਡਾ ਤੁਹਾਡੇ ਜ਼ਖਮ 'ਤੇ ਲੱਗੂ ਲੱਗੂਗਾ ਤੇ ਉਹ ਗੱਲਾਂ ਤੁਹਾਨੂੰ ਦੁੱਖ ਦੇਣਗੀਆਂ। ਮੈਂ ਤਾਂ ਤੁਹਾਨੂੰ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਹੈ ਵੀਰੇ। ਜਿਹੜੇ ਬੰਦੇ ਨੇ ਤੁਹਾਡੇ ਨਾਲ ਇੱਕ ਵਾਰੀ ਫਰਾਡ ਕਰਤਾ, ਇੱਕ ਵਾਰੀ ਤੁਹਾਡੀਆਂ ਨਜ਼ਰਾਂ 'ਚੋਂ ਗਿਰ ਗਿਆ, ਉਹ ਤੁਹਾਡਾ ਕਦੇ ਦੁਬਾਰੇ ਬਣ ਨਹੀਂ ਸਕਦਾ। ਉਹਨੇ ਤੁਹਾਡੇ ਨਾਲ ਸਿਰਫ ਚਾਪਲੂਸੀਆਂ ਹੀ ਕਰਨੀਆਂ ਹੁੰਦੀਆਂ। ਉਹ ਤੁਹਾਨੂੰ ਭੁਲੇਖੇ 'ਚ ਰੱਖੂਗਾ, ਉਹ ਆਪਦੀਆਂ ਮਜਬੂਰੀਆਂ ਕਹਿ ਦੂਗਾ, ਮੈਂ ਤਾਂ ਮਜਬੂਰ ਹੈ, ਮੇਰੇ ਤਾਂ ਮਜਬੂਰੀ ਹੈ, ਮੇਰਾ ਤਾਂ ਆਹ ਕੰਮ ਹੈ। ਕੀ ਕਰ ਲਓਗੇ ਤੁਸੀਂ? ਠੀਕ ਹੈ। ਸੋ ਇਸ ਕਰਕੇ ਮੈਂ ਕਹਿਣੀ ਆ ਵੀ ਤੁਸੀਂ ਇਕੱਲੇ ਰਹਿਣਾ ਸਿੱਖੋ। ਜਦੋਂ ਤੁਸੀਂ ਹੌਲੀ ਹੌਲੀ ਆਪਣੇ 'ਤੇ ਕੰਟਰੋਲ ਪਾ ਕੇ ਇਕੱਲਾ ਰਹਿਣਾ ਸਿੱਖ ਗਏ ਹਨਾ, ਤਾਂ ਫਿਰ ਦੁਨੀਆ ਦਾ ਤੁਹਾਨੂੰ ਕੋਈ ਬੰਦਾ ਹਰਾ ਨਹੀਂ ਸਕਦਾ। ਜਦੋਂ ਮੂਹਰਲੇ ਬੰਦੇ ਨੂੰ ਇਹ ਪਤਾ ਲੱਗ ਚੁੱਕਿਆ ਵੀ ਇਹ ਬੰਦਾ ਇਕੱਲਾ ਰਹਿਣਾ ਸਿੱਖ ਗਿਆ, ਇਹਨੂੰ ਮੇਰੀ ਕੋਈ ਲੋੜ ਨਹੀਂ, ਉਦੋਂ ਅਗਲੇ ਨੂੰ ਪਤਾ ਲੱਗਦਾ। ਜਦੋਂ ਆਪਾਂ ਕਿਸੇ ਦੇ ਉੱਤੇ ਚੜਾਂਗੇ ਜਾ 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 ਕੇ ਵੀ ਹਾਏ ਮੇਰਾ ਤੇਰੇ ਬਿਨਾਂ ਸਰਦਾ ਨਹੀਂ, ਮੈਂ ਤਾਂ ਸਰਦਾ ਨਹੀਂ, ਮਰ ਜੂ, ਉਹ ਸਾਲਾ ਉਨਾ ਹੀ ਉੱਪਰ ਚੜੂਗਾ। ਇਹ ਗੱਲ ਤੁਸੀਂ ਮੇਰੀ ਮੰਨ ਲਿਓ। ਉਹ ਹਵਾ 'ਚ ਵਗ ਜੂਗਾ ਵੀ ਇਹ ਬੰਦਾ ਤਾਂ ਮੇਰੇ ਬਿਨਾਂ ਰਹਿ ਨਹੀਂ ਸਕਦਾ। ਉਹਨੂੰ ਰਿਲੀਜ਼ ਕਰਾਓ ਵੀ ਮੈਂ ਤੇਰੇ ਬਿਨਾਂ ਰਹਿ ਵੀ ਸਕਦਾ, ਜਿਉਂ ਵੀ ਸਕਦਾ। ਜੇ ਆਪਾਂ ਕਿਸੇ ਨੂੰ ਪਿਆਰ ਕਰ ਸਕਦੇ ਹਾਂ ਤੇ ਉਹ ਬੰਦਾ ਤੁਹਾਡੇ ਪਿਆਰ ਦੀ ਕਦਰ ਨਹੀਂ ਕਰਦਾ, ਤੁਹਾਨੂੰ ਰੋਲ ਰਿਹਾ, ਤੁਹਾਨੂੰ ਗਲੀਆਂ ਦੇ ਕੱਖਾਂ ਵਾਂਗੂ ਰੋਲੀ ਜਾਂਦਾ, ਕੀ ਫਾਇਦਾ ਫਿਰ ਇਹੋ ਜਿਹੇ ਬੰਦੇ ਨਾਲ ਜ਼ਿੰਦਗੀ ਕੱਟਣ ਦਾ? ਉਹ ਤੁਹਾਡੇ ਜਜ਼ਬਾਤਾਂ ਦੀ ਕਦਰ ਨਹੀਂ ਕਰਦਾ, ਤੁਹਾਡੇ ਇਮੋਸ਼ਨਲ ਨਾਲ ਖੇਡਦਾ, ਠੀਕ ਹੈ। ਇੱਕ ਬੰਦਾ ਆਪਣੀ ਜਗ੍ਹਾ 'ਚ ਖੁਸ਼ ਹੈ ਤੇ ਤੁਹਾਨੂੰ ਭੁਲੇਖੇ 'ਚ ਰੱਖ ਰਿਹਾ। ਕੁਛ ਬੰਦੇ ਹੁੰਦੇ ਡਬਲ ਜ਼ਿੰਦਗੀਆਂ ਜਿਉ ਰਹੇ ਹੁੰਦੇ ਆ, ਸਮਝਦਾਰ ਸਮਝ ਜਾਣਗੇ। ਤੇ ਤੁਹਾਡੇ ਵਰਗੇ ਵਿਚਾਰੇ ਉਹਦੇ ਪਿੱਛੇ ਪਿੱਛੇ ਇਸ 'ਚ ਇਸ 'ਚ ਫਿਰਦੇ ਰਹਿੰਦੇ ਆ ਵੀ ਇਹ ਮੈਨੂੰ ਇੱਕ ਦਿਨ ਸੁਧਰੂਗਾ, ਇਹ ਮੈਨੂੰ ਐਂ ਕਰੂ। ਨੋ, ਇਹ ਇਹ ਚੀਜ਼ ਕਦੇ ਵੀ ਇਸ ਭੁਲੇਖੇ 'ਚ ਜਿਉ ਨਾ, ਨਿਕਲ ਜਾਓ ਇਸ ਭੁਲੇਖੇ 'ਚੋਂ। ਜਿਹੜੇ ਬੰਦੇ ਨੇ ਤੁਹਾਡੇ ਨਾਲ ਧੋਖਾ ਕਰਤਾ, ਤੁਹਾਡਾ ਕਦੇ ਨਹੀਂ ਬਣਦਾ। ਮੈਥੋਂ ਲਿਖਾ ਕੇ ਲੈ ਲਿਓ ਵੀ ਇੱਕ ਬੰਦਾ ਧੋਖਾ ਕਰਕੇ ਤੁਹਾਡਾ ਦੁਬਾਰੇ ਬਣ ਜੂ, ਨਹੀਂ ਬਣਦਾ। ਕਿਉਂਕਿ ਇਹ ਚੀਜ਼ ਹੀ ਇਹੋ ਜਿਹੀ ਹੈ, ਜਿਹੜਾ ਬੰਦਾ ਝੂਠ ਬੋਲਣ ਲੱਗ ਜੇ ਉਹਨੂੰ ਝੂਠ 'ਚ ਮਜ਼ਾ ਆਉਣ ਲੱਗ ਜਾਂਦਾ, ਜਿਹੜਾ ਚੋਰੀ ਕਰਨ ਲੱਗ ਜੇ ਉਹਨੂੰ ਚੋਰੀ 'ਚ ਮਜ਼ਾ ਆਉਣ ਲੱਗ ਜਾਂਦਾ, ਤੇ ਜਿਹੜਾ ਬੰਦਾ ਭਾਈ ਅੱਡ ਰਿਲੇਸ਼ਨਾਂ 'ਚ ਰਹਿਣ ਲੱਗ ਜੇ ਤੇ ਉਹਨੂੰ ਉਹ ਚੀਜ਼ 'ਚ ਇੰਟਰਸਟ ਹੋ ਜਾਂਦਾ, ਫਿਰ ਉਹ ਤੁਹਾਨੂੰ ਨਹੀਂ ਚੰਗਾ ਸਮਝੂਗਾ। ਜੋ ਮਰਜ਼ੀ ਕਰ ਲਿਓ, ਤੁਸੀਂ ਕੋਸ਼ਿਸ਼ ਕਰਦੇ ਹੁੰਦੇ ਹੋ ਵੀ ਅਸੀਂ ਚੰਗੇ ਬਣੀਏ, ਤੁਸੀਂ ਚੰਗੇ ਬਣਨ ਦੇ ਚੱਕਰ 'ਚ ਸਾਰੀ ਜ਼ਿੰਦਗੀ ਕੱਢ ਲੈਂਦੇ ਹੋ, ਪਰ ਉਹ ਬੰਦੇ ਉਹ ਟੱਸ ਤੋਂ ਮੱਸ ਨਹੀਂ ਹੋਊਗਾ। ਕਿਉਂ? ਕਿਉਂਕਿ ਉਹ ਬੰਦਾ ਗਿਰ ਚੁੱਕਿਆ। ਗਿਰੇ ਬੰਦੇ ਦਾ ਕੋਈ ਵਜੂਦ ਹੁੰਦਾ ਨਹੀਂ ਵੀਰੇ। ਇਹ ਚੀਜ਼ਾਂ ਮੈਂ ਦੇਖ ਚੁੱਕੀ ਹਾਂ, ਮੈਂ ਹੰਢਾ ਚੁੱਕੀ ਹਾਂ। ਮੈਂ ਕੋਈ ਸੋਲਾਂ ਸਾਲ ਦੀ ਤਾਂ ਹੈ ਨਹੀਂ ਵੀ ਮੇਰਾ ਹੁਣੀ ਤਜਰਬਾ।
ਮੈਂ ਤਾਂ ਛਿਆਲੀਵੇਂ ਸਾਲ 'ਚ ਹੋ ਚੁੱ ਚੱਲੀ ਹਾਂ ਅਤੇ ਮੇਰਾ ਤਾਂ ਇਹ ਤਜਰਬਾ ਹੋ ਚੁੱਕਿਆ ਵੀ ਕਿਸੇ ਦਾ ਕਿੰਨਾ ਕਰ ਲਓ, ਤੁਹਾਡਾ ਕੋਈ ਨਹੀਂ ਬਣਦਾ। ਛੇਤੀ ਸਿੱਖ ਜਾਓਗੇ, ਸੌਖੇ ਰਹੋਗੇ, ਅਤੇ ਨਹੀਂ ਰੋ ਕੇ ਜ਼ਿੰਦਗੀ ਕੱਢਣੀ ਆ ਕੱਢੀ ਜਾਓ। ਕਿਉਂ ਰੋ ਕੇ ਜ਼ਿੰਦਗੀ ਕੱਢਦੇ ਹੋ? ਰੱਬ ਦੀ ਦਿੱਤੀ ਜ਼ਿੰਦਗੀ ਆ, ਮੈਂ ਕਹਿੰਦੀ ਖੁਸ਼ ਰਹੋ, ਆਪਣੇ ਲਈ ਜਿਊਵੋ, ਆਪਣੇ ਸ਼ੌਂਕ ਪੂਰੋ ਪੂਰੇ ਕਰੋ, ਚੰਗੇ ਚੰਗੇ ਮਿਊਜ਼ਿਕ ਸੁਣੋ, ਬਹੁਤ ਮਨੋਰੰਜਨ ਵਾਲੇ ਮਿਊਜ਼ਿਕ ਹੈ, ਚੰਗੀਆਂ ਚੀਜ਼ਾਂ ਸੁਣੋ। ਪਹਿਲੀ ਗੱਲ ਤਾਂ ਜੇ ਤੁਸੀਂ ਦੁੱਖਾਂ 'ਚੋਂ ਬਾਹਰ ਨਿਕਲਣਾ, ਸੈਡ ਚੀਜ਼ਾਂ ਹੀ ਨਾ ਸੁਣੋ। ਕਿਉਂ ਸੁਣਦੇ ਹੋ? ਫਿਰ ਤੁਹਾਡਾ ਕੀ ਹੋ ਜਾਂਦਾ? ਸੈਡ ਰੋਈ ਜਾਂਦੇ ਹੋ, ਰੋ ਕੇ ਕਿਹੜਾ ਫਿਰ ਤੁਹਾਨੂੰ ਕੀ ਬਰਿਆ ਜਾਂਦਾ? ਦੁੱਖ ਇੱਕ ਨਹੀਂ, ਦੁੱਖ ਬਹੁਤ ਸਾਰੇ ਹੁੰਦੇ ਆ ਬੰਦੇ ਨੂੰ। ਕੋਈ ਇਹ ਨਹੀਂ ਹੈਗਾ ਵੀ ਕੋਈ ਬੰਦਾ ਰਿਲੇਸ਼ਨਾਂ ਕਰਕੇ ਦੁਖੀ ਹੈ। ਬਹੁਤ ਪ੍ਰੋਬਲਮ ਹੁੰਦੀ ਜਿਹੜੀਆਂ ਬੰਦਾ ਦੁਖੀ ਹੁੰਦਾ। ਕੁਛ ਕੁਛ ਪ੍ਰੋਬਲਮ ਇਹੋ ਜਿਹੀਆਂ ਹੁੰਦੀਆਂ, ਆਪਾਂ ਕਿਸੇ ਨਾਲ ਸ਼ੇਅਰ ਹੀ ਨਹੀਂ ਕਰ ਸਕਦੇ। ਦੁਨੀਆ ਮੰਨਦੀ ਨਹੀਂ ਕੁਛ ਚੀਜ਼ਾਂ ਨੂੰ। ਫਿਰ ਦੁਨੀਆ ਜਿੱਤਣ ਦੇ ਚੱਕਰ 'ਚ ਆਪਾਂ ਪੈ ਜਾਂਗੇ, ਦੁਨੀਆ ਤਾਂ ਜਿੱਤ ਨਹੀਂ ਸਕਦੇ, ਦੁਨੀਆ ਜਿੱਤੀ ਗਈ ਨਹੀਂ ਹੈ। ਜੇ ਤੁਸੀਂ ਖੁਸ਼ ਰਹਿਣਾ, ਮੇਰੀ ਮੰਨਦੇ ਹੋ, ਜੇ ਖੁਸ਼ ਰਹਿਣਾ ਤਾਂ ਛੱਡ ਦਿਓ ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਦੁੱਖ ਦਿੰਦੀਆਂ, ਚਾਹੇ ਉਹ ਇਨਸਾਨ ਹੈ ਅਤੇ ਚਾਹੇ ਉਹ ਕੋਈ ਰਿਸ਼ਤੇਦਾਰ ਹੈ ਅਤੇ ਚਾਹੇ ਤੁਹਾਡਾ ਕੋਈ ਪਾਰਟਨਰ ਹੈ, ਚਾਹੇ ਕੋਈ ਵੀ ਰਿਸ਼ਤਾ ਤੁਹਾਡਾ ਉਹਦੇ ਨਾਲ, ਕੋਈ ਵੀ ਰਿਲੇਸ਼ਨ। ਆਪਾਂ ਇਸ 'ਤੇ ਕੁਛ ਨਹੀਂ ਬੋਲਾਂਗੇ ਕਿਉਂਕਿ ਹਰ ਇੱਕ ਬੰਦੇ ਦੀ ਅੱਡ ਅੱਡ ਲਾਈਫ ਹੈ, ਹਰ ਇੱਕ ਦੇ ਅੱਡ ਅੱਡ ਦੁੱਖ ਹੈ। ਕੋਈ ਕਿਸੇ ਦੇ ਇੱਥੇ ਦੁੱਖ ਨਹੀਂ ਸਮਝਦਾ, ਸਭ ਇੱਥੇ ਟਿੱਪਣੀਆਂ ਕਰਨ ਵਾਲੇ ਹੁੰਦੇ ਆ, ਫਲਾਨਾ ਆ, ਧੌਂਕਾ ਆ, ਪਰ ਜਿਹੜਾ ਕੱਟਦਾ ਉਹ ਬੰਦੇ ਨੂੰ ਪਤਾ ਹੁੰਦਾ ਵੀ ਉਹ ਕਿਹੜੇ ਦਰਦਾਂ ਚੋਂ ਨਿਕਲ ਰਿਹਾ। ਮੈਨੂੰ ਪਤਾ ਵੀ ਦਰਦ ਬਹੁਤ ਔਖੇ ਹੁੰਦੇ ਆ, ਬਹੁਤ ਤੰਗ ਕਰਦੇ ਆ, ਪਰ ਦਰਦਾਂ ਚੋਂ ਨਿਕਲਣਾ ਪੈਂਦਾ ਵੀਰੇ, ਮਨ ਮਾਰਨਾ ਪੈਂਦਾ। ਜਦੋਂ ਤੁਸੀਂ ਰੱਬ ਦੇ ਲੜ ਲੱਗ ਜਾਂਦੇ ਹੋ, ਕੁਛ ਤਾਂ ਤੁਹਾਨੂੰ ਪਰਮਾਤਮਾ ਕੱਢਦਾ ਉਹਨਾਂ ਦਰਦਾਂ ਚੋਂ ਅਤੇ ਕੁਛ ਫਿਰ ਤੁਹਾਡੀ ਸੋਚ 'ਤੇ ਨਿਰਭਰ ਹੁੰਦਾ। ਜਦੋਂ ਤੁਸੀਂ ਕਿਸੇ ਨੂੰ ਮਤਲਬ ਕਿਸੇ ਤੋਂ ਦੂਰੀ ਬਣਾਉਣੀ ਹੋਵੇ, ਚਾਹੇ ਉਹ ਕੋਈ ਰਿਸ਼ਤਾ ਹੈ, ਜਦੋਂ ਤੁਸੀਂ ਦੂਰੀ ਬਣਾਉਣੀ ਹੋਵੇ ਨਾ ਤਾਂ ਮਨ ਦੇ ਵਿੱਚ ਇੱਕ ਗੱਲ ਧਾਰ ਲਓ ਵੀ ਉਹ ਬੰਦਾ ਇਸ ਦੁਨੀਆ ਨੂੰ ਛੱਡ ਗਿਆ, ਉਹ ਬੰਦਾ ਮਰ ਚੁੱਕਿਆ, ਠੀਕ ਹੈ। ਕਿਉਂਕਿ ਐਨੇ ਗੂੜ੍ਹੇ ਪਿਆਰ ਹੁੰਦੇ ਆ, ਐਨੇ ਗੂੜ੍ਹੇ ਰਿਸ਼ਤੇ ਹੁੰਦੇ ਆ ਜਿਹੜੇ ਦੁਨੀਆ ਨੂੰ ਛੱਡ ਜਾਂਦੇ ਆ। ਕੀ ਆਪਾਂ ਉਹਨਾਂ ਬਿਨਾਂ ਜਿਉਂਦੇ ਨਹੀਂ? ਮਰ ਜਾਂਦੇ ਉਹਨਾਂ ਨਾਲ? ਨਹੀਂ ਮਰਦੇ ਨਾ। ਕੋਈ ਸੁਣਿਆ ਵੀ ਕੋਈ ਮਰਿਆ ਕਿਸੇ ਨਾਲ? ਇਹ ਸਭ ਅਫਵਾਹ ਹੁੰਦੀਆਂ ਵੀ ਮੈਂ ਫਲਾਣੇ ਨਾਲ ਮਰ ਜੂ, ਮੈਂ ਧੌਂਕੇ ਬਿਨਾਂ ਮਰ ਜੂ, ਮੈਂ ਤਾਂ ਇੱਕ ਪਲ ਨਹੀਂ ਕੱਟਦਾ। ਪਰ ਮੈਂ ਤਾਂ ਨਹੀਂ ਅਜੇ ਤੱਕ ਕੋਈ ਬੰਦਾ ਦੇਖਿਆ। ਮੈਂ ਤਾਂ ਸਿਰਫ ਇੱਕ ਦੇਖਿਆ ਸਾਡੇ ਪਿੰਡ, ਚਾਚਾ ਅਤੇ ਚਾਚੀ, ਉਹਨਾਂ ਦੇ ਅੱਠ ਦਿਨ ਦਾ ਭੋਗ ਦਾ ਸੀਗਾ, ਚਾਚੀ ਦਾ ਭੋਗ ਸੀ ਅਤੇ ਚਾਚਾ ਭੋਗ ਵਾਲੇ ਦਿਨ ਆਪਦਾ ਸਰੀਰ ਛੱਡ ਗਿਆ ਸੀ। ਮੈਂ ਤਾਂ ਹਜੇ ਤੱਕ ਸਿਰਫ ਇੱਕ ਦੇਖਿਆ ਕਿ ਜਿਨ੍ਹਾਂ ਦਾ ਇੰਨਾ ਪਿਆਰ ਸੀ ਵੀ ਜਦੋਂ ਚਾਚੀ ਦੇ ਨਾਮ ਦੀ ਅਰਦਾਸ ਹੋ ਰਹੀ ਸੀ ਅਤੇ ਉਦੋਂ ਚਾਚੇ ਤੋਂ ਅਰਦਾਸ ਸੁਣੀ ਨਹੀਂ ਗਈ, ਮਤਲਬ ਭੋਗ 'ਤੇ ਬੈਠੇ ਡਿੱਗ ਪਏ। ਅਗ ਉਹ ਉਸ ਭੋਗ ਤੋਂ ਲੈ ਕੇ ਅਗਲੇ ਅੱਠ ਦਿਨਾਂ ਤੱਕ ਚਾਚੀ ਦਾ ਭੋਗ ਸੀ। ਮੈਂ ਤਾਂ ਉਹਨਾਂ ਦੇ ਪਿਆਰ ਨੂੰ ਯਾਦ ਕਰਦੀ ਹਾਂ ਵੀ ਚਾਚਾ ਚਾਚੀ ਦਾ ਕਿੰਨਾ ਪਿਆਰ ਸੀ, ਵੀ ਚਾਚੇ ਤੋਂ ਕੱਟਿਆ ਨਹੀਂ ਗਿਆ, ਕਦੇ ਸਿਰ ਨਹੀਂ ਸੀ ਦੁਖਿਆ ਚਾਚੇ ਦਾ। ਇਹ ਹੁੰਦਾ ਪਿਆਰ। ਹੱਟਾ ਕੱਟਾ ਸੀ, ਖੇਤੀ ਕਰਦਾ ਸੀ, ਕੋਈ ਚਾਚੀ ਨਹੀਂ ਸੀ ਬੁੜੀ। ਮੰਨ ਲਓ ਚਾਲੀ ਕੁ, ਜਿਵੇਂ ਮੇਰੀ ਉਮਰ ਆ ਹੁਣ ਚਾਲੀ, ਪੰਤਾਲੀ, ਛਿਆਲੀ ਸਾਲ ਦੀ ਆ, ਹਜੇ ਤਾਂ ਅਸੀਂ ਬੁੜਿਆਂ 'ਚ ਨਹੀਂ ਆਉਂਦੇ ਨਾ ਆਪਾਂ, ਸੱਠ ਸੱਤਰ ਸਾਲ ਦੇ ਨੂੰ ਆਪਾਂ ਬੁੜਾ ਕਹਿੰਦੇ ਹਾਂ। ਸੋ ਮੈਂ ਮੇਰੀ ਮੰਨੋਗੇ ਸੌਖੇ ਰਹੋਗੇ, ਠੀਕ ਹੈ। ਜਿਹੜੀਆਂ ਚੀਜ਼ਾਂ ਤੁਹਾਨੂੰ ਤਕਲੀਫਾਂ ਦਿੰਦੀਆਂ ਵੀਰੇ, ਛੱਡ ਦਿਓ, ਮਨੋਂ ਮਾਰ ਦਿਓ, ਸੌਖੇ ਰਹੋਗੇ। ਜਿਉਣ ਲੱਗ ਜਾਓ, ਫਰੈਂਡ ਬਣਾਓ ਆਪਦੇ। ਮੇਰੀਆਂ ਹੁਣ ਇਹਦੇ ਵਿੱਚ YouTube 'ਤੇ ਇੰਨੀਆਂ ਕੁ ਫਰੈਂਡ ਬਣੀਆਂ ਹੋਈਆਂ, ਕੈਨੇਡਾ ਤੋਂ, ਜਰਮਨ ਤੋਂ, ਆਸਟ੍ਰੇਲੀਆ ਤੋਂ, ਬਾਕੀ ਮੇਰੇ ਯਾਦ ਵੀ ਰਹਿੰਦਾ, ਇਟਲੀ ਤੋਂ ਵੀ ਕਾਫੀ ਮੇਰੀਆਂ ਇੰਨੀਆਂ ਫਰੈਂਡਾਂ ਬਣ ਗਈਆਂ ਵੀ ਮੇਰੇ ਨਾਲ ਫੋਨ 'ਤੇ ਗੱਲਾਂ ਕਰਕੇ ਉਹ ਫੂ ਖੂਬ ਇੰਜੋਏ ਕਰਦੇ ਆ। ਉਹ ਹੱਸਦੀਆਂ ਸੀ ਹੱਸਦੀਆਂ, ਉਹ ਵੀ ਉਹ ਵੀ ਓਪਨ ਗੱਲਾਂ ਕਰਦੀਆਂ, ਉਹ ਵੀ ਕਹਿੰਦੀਆਂ ਵੀ ਬਾਹਰਲੀਆਂ ਕੰਟਰੀਆਂ 'ਚ ਖਤਮ ਹੀ ਹੈ।
ਬਾਹਰਲੀਆਂ ਕੰਟਰੀਆਂ 'ਚ ਤਾਂ ਉਹ ਕਹਿੰਦੀ ਵੀ ਛੇ ਕੋਈ ਲੋਕ ਵਿਆਹ ਹੀ ਨਹੀਂ ਕਰਾਉਂਦੇ, ਬਿਨਾਂ ਵਿਆਹ ਤੋਂ ਬੈਠੇ ਆ, ਵੀ ਇੰਨੇ ਡਰੇ ਹੋਏ ਆ, ਵੀ ਰਿਲੇਸ਼ਨਾਂ ਤੋਂ ਦੁਨੀਆ ਇੰਨੀ ਤੰਗ ਆ ਚੁੱਕੀ ਹੈ, ਕਿਉਂਕਿ ਮਤਲਬ ਦੀ ਦੁਨੀਆ ਹੋਈ ਪਈ ਹੈ। ਸੋ ਮੇਰੀ ਮੰਨੋਗੇ ਤਾਂ ਆਪਦੀ ਜ਼ਿੰਦਗੀ ਆਪਦੇ ਢੰਗ ਨਾਲ ਜਿਊਵੋ ਅਤੇ ਛੱਡੋ ਉਹਨਾਂ ਲੋਕਾਂ ਨੂੰ ਜਿਹੜੇ ਤੁਹਾਨੂੰ ਤੰਗ ਕਰਦੇ ਆ। ਕੁਛ ਨਹੀਂ ਹੁੰਦਾ, ਕੇਰਾਂ ਕੇਰਾਂ ਦਰਦ ਹੁੰਦਾ, ਹੌਲੀ ਹੌਲੀ ਤੁਸੀਂ ਉਹ ਦਰਦ 'ਚ ਨਿਕਲਣ ਲੱਗ ਜਾਂਦੇ ਹੋ। ਤੁਸੀਂ ਆਪ ਰਿਲੀਜ਼ ਨਾ ਹੋਣ ਦਿਓ ਮੂਹਰਲੇ ਨੂੰ ਵੀ ਮੈਂ ਤੇਰੇ ਦਰਦ 'ਚੋਂ ਨਿਕਲ ਰਿਹਾ, ਠੀਕ ਹੈ। ਉਹਨੂੰ ਸ਼ੋਅ ਵੀ ਨਾ ਕਰੋ, ਉਹਨੂੰ ਬੋਲ ਕੇ ਵੀ ਨਾ ਦੱਸੋ ਵੀ ਮੈਂ ਤੇਰੇ ਦਰਦ 'ਚੋਂ ਭਰਾਵਾ ਨਿਕਲ ਰਿਹਾ। ਕਿਸੇ ਨੂੰ ਜੇ ਤੁਸੀਂ ਛੱਡਣਾ ਨਾ, ਛੱਡਣੀ ਕੋਈ ਵੱਡੀ ਗੱਲ ਨਹੀਂ ਹੁੰਦੀ, ਤੁਸੀਂ ਦਰਦ 'ਚੋਂ ਨਿਕਲ ਸਕਦੇ ਹੋ ਜਦੋਂ ਤੁਸੀਂ ਅੰਦਰੋਂ ਸਟਰੋਂਗ ਹੋ ਗਏ। ਇਹ ਕੋਈ ਤੁਹਾਨੂੰ ਦਵਾਈ, ਕਿਸੇ ਡਾਕਟਰ ਤੋਂ ਤੁਸੀਂ ਦਵਾਈ ਲੈ ਲਓ, ਇਹ ਚੀਜ਼ਾਂ ਦਵਾਈਆਂ ਕਦੇ ਨਹੀਂ ਕੱਢਦੀਆਂ, ਮੈਥੋਂ ਲਿਖਾ ਕੇ ਲੈ ਲਓ। ਜਦੋਂ ਤੁਸੀਂ ਕਿਸੇ ਚੀਜ਼ 'ਚੋਂ ਨਿਕਲਣਾ, ਛੱਡਣਾ ਆ, ਨਸ਼ੇ ਵਾਲੇ ਨੂੰ ਤੁਸੀਂ ਜਿੰਨਾ ਮਰਜ਼ੀ ਨਸ਼ਾ ਛਡਾ ਦਿਓ, ਕਦੇ ਨਹੀਂ ਛੱਡੂਗਾ। ਜਿੱਦੇ ਉਹਦਾ ਮਨ ਬਣ ਕੇ ਮੈਂ ਨਸ਼ਾ ਛੱਡਣਾ ਤੇ ਉਹ ਆਪ ਹੀ ਛੱਡ ਜੂਗਾ। ਸੋ ਇਹ ਗੱਲ ਦਾ ਧਿਆਨ ਰੱਖੋ ਵੀ ਜਦੋਂ ਤੁਸੀਂ ਛੱਡਣ 'ਤੇ ਕਿਸੇ ਨੂੰ ਆ ਗਏ ਨਾ, ਤਾਂ ਦਿਲ 'ਚ ਗੱਲ ਵਾੜ ਲਓ ਵੀ ਮੈਂ ਆਹ ਚੀਜ਼ ਛੱਡਣੀ ਹੈ। ਉਹਦੀਆਂ ਚੀਜ਼ਾਂ ਦੇਖਣੀਆਂ ਬੰਦ ਕਰ ਦਿਓ, ਉਹਦੀਆਂ ਚੀਜ਼ਾਂ ਕੋਲੇ ਰੱਖਣੀਆਂ ਬੰਦ ਕਰ ਦਿਓ। ਜਿਹਨੂੰ ਵੀ ਤੁਸੀਂ ਛੱਡਣਾ, ਕੋਈ ਰਿਸ਼ਤੇ ਨੂੰ, ਉਹਨੂੰ ਯਾਦ ਕਰਨਾ, ਉਹਨੂੰ ਸੀਨ ਕਰਨਾ ਛੱਡ ਦਿਓ, ਘਟਾ ਦਿਓ ਇਹ ਚੀਜ਼ਾਂ। ਹੌਲੀ ਹੌਲੀ ਇੱਕ ਦਿਨ ਐਸਾ ਆ ਜਾਣਾ ਵੀ ਤੁਸੀਂ ਜਮਾਂ ਹੀ ਉਹਦੇ ਲਈ ਲੋਹਾ ਬਣ ਜਾਓਗੇ, ਪੱਥਰ ਬਣ ਜਾਓਗੇ। ਫਰਕ ਨਹੀਂ ਪੈਣਾ ਫਿਰ ਤੁਹਾਨੂੰ ਵੀ ਕੌਣ ਤੁਹਾਡੇ ਕੋਲੇ ਹੈ ਅਤੇ ਕੌਣ ਤੁਹਾਡੇ ਦੂਰ ਹੈ। ਇਹ ਆਪਣੇ ਮਨ ਹੁੰਦਾ ਵੀਰੇ। ਇੱਕੀ ਦਿਨ ਜਦੋਂ ਆਪਾਂ ਇੱਕ ਆਦਤ ਪਕਾ ਲਈਏ ਨਾ, ਤੇ ਉਹ ਆਪਣੇ ਆਪ ਪੱਕ ਜਾਂਦੀ ਆ। ਨਹੀਂ, ਮੈਂ ਨਹੀਂ ਖਾਣਾ। ਅਤੇ ਜੋ ਕੋਈ ਵੀਡੀਓ ਬਣਾਉਣ 'ਚ ਗਲਤੀ ਹੋਈ ਹੋਵੇ ਤਾਂ ਮੈਂ ਮਾਫੀ ਚਾਹੁੰਦੀ ਹਾਂ, ਸੌਰੀ ਚਾਹੁੰਦੀ ਹਾਂ। ਮੇਰੇ ਕੱਪੜੇ ਵਾਲਿਆਂ ਦੇ ਆਉਣ ਦਾ ਟਾਈਮ ਹੋ ਗਿਆ ਵੀਰੇ। ਅਤੇ ਇਕੱਲੇ ਰਹਿਣਾ ਸਿੱਖੋ, ਖੁਸ਼ ਰਹਿਣਾ ਸਿੱਖੋ। ਜਿੰਨਾ ਇਕੱਲੇ ਰਹੋਗੇ ਉਨੇ ਖੁਸ਼ ਰਹੋਗੇ, ਜਿੰਨਾ ਤੁਸੀਂ ਲੋਕਾਂ 'ਚ ਤੁਰੋਗੇ ਉਨੇ ਦੁੱਖ ਹੋਵੋਗੇ। ਕੋਈ ਤੁਹਾਨੂੰ ਪਿੱਛੇ ਛੱਡ ਜੂ, ਕੋਈ ਤੁਹਾਨੂੰ ਨਾਰ ਲਾ ਲੂ, ਕੋਈ ਤੁਹਾਡੇ ਨਾਲ ਜਾਂਦਾ ਧੋਖਾ ਕਰ ਜੂ। ਸੋ ਵੀਰੇ ਅੱਜ ਕੱਲ੍ਹ ਇਹ ਹਾਲ ਹੋ ਚੁੱਕਿਆ, ਠੀਕ ਹੈ। ਆਪਾਂ ਤਾਂ ਵੀਰੇ ਦੁਨੀਆ 'ਚ ਇਹ ਚੀਜ਼ਾਂ ਹੰਢਾ ਲਈਆਂ ਅਤੇ ਤੁਹਾਨੂੰ ਆਪਾਂ ਕਹਿ ਰਹੇ ਹਾਂ ਵੀ ਆਪਦੀ ਬੱਚਤ ਕਰ ਲਓ ਭਾਈ। ਕਿਸੇ ਨੂੰ ਵੀ ਭੁੱਲਣਾ ਕੋਈ ਵੱਡੀ ਗੱਲ ਨਹੀਂ ਹੁੰਦੀ। ਇੱਥੇ ਗੱਲ ਬਿਠਾ ਲਓ ਵੀ ਇਹ ਬੰਦੇ ਨੂੰ ਮੈਂ ਇਹਦੀ ਔਕਾਤ ਦਿਖਾ ਕੇ ਰਹਿਣੀ ਆ, ਅਤੇ ਇੱਕ ਦਿਨ ਐਸਾ ਆ ਜਾਂਦਾ ਵੀ ਤੁਸੀਂ ਉਹ ਤੋਂ ਜਮਾਂ ਫਾਰਿੰਗ ਹੋ ਜਾਂਦੇ ਹੋ। ਜੋ ਬੰਦੇ ਨੇ ਤੁਹਾਡੀ ਕਦਰ ਨਹੀਂ ਕੀਤੀ, ਤੁਹਾਡੀਆਂ ਭਾਵਨਾਵਾਂ ਦੀ ਕਦਰ ਨਹੀਂ ਕੀਤੀ, ਉਹ ਅੱਗੇ ਵੀ ਜਾ ਕੇ ਵੀ ਤੁਹਾਡੀ ਕਦਰ ਨਹੀਂ ਕਰੂਗਾ। ਇਸ ਭੁਲੇਖੇ 'ਚੋਂ ਨਿਕਲ ਜਿਓ, ਠੀਕ ਹੈ। ਇਕੱਲੇ ਜਿਉਣਾ ਸਿੱਖੋ, ਮਸਤ ਰਹਿਣਾ ਸਿੱਖੋ, ਆਪਣੇ ਲਈ ਜਿਉਵੋ, ਮਿਹਨਤ ਇੰਨੀ ਕਰੋ, ਆਪਣੇ ਸੁਪਨੇ ਪੂਰੇ ਕਰੋ, ਠੀਕ ਹੈ। ਆਪਣੇ ਸੁਪਨਿਆਂ 'ਚ ਲੱਗ ਜਾਓ, ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖੋ, ਸੁੰਦਰ ਰਹਿਣਾ ਸਿੱਖੋ। ਕਿਸੇ ਦੇ ਗਮ 'ਚ ਨਾ ਬੂਥੜ ਨਾ ਸੁਕਾਇਆ ਕਰੋ, ਕਾਲੇ ਕੂਲੇ ਨਾ ਹੋਇਆ ਕਰੋ, ਕਿਸੇ ਨੂੰ ਕੁਛ ਫਰਕ ਨਹੀਂ ਪੈਂਦਾ। ਮੈਂ ਕਹਿੰਦੀ ਹਾਂ ਜਦੋਂ ਕੋਈ ਤੁਹਾਡੇ ਨਾਲ ਬਹਿਬਤ ਕਰਦਾ, ਉਦੋਂ ਜ਼ਿਆਦਾ ਸੋਹਣੇ ਹੋਵੋ, ਉਦੋਂ ਜ਼ਿਆਦਾ ਆਪਣੀ ਫਿਟਨੈਸ ਕਰੋ, ਜ਼ਿਆਦਾ ਸਮਾਰਟ ਬਣੋ, ਅਗਲੇ ਨੂੰ ਦਿਖਾਓ ਵੀ ਕੋਈ ਫਰਕ ਨਹੀਂ ਪੈਂਦਾ ਮੈਨੂੰ ਤੇਰੇ ਬਿਨਾਂ, ਕੋਈ ਫਰਕ ਨਹੀਂ ਪੈਂਦਾ, ਮੈਂ ਆਪਣੀ ਲਾਈਫ 'ਚ ਖੁਸ਼ ਹਾਂ। ਜੇ ਤੂੰ ਖੁਸ਼ ਆ ਸਾਡੇ ਬਿਨਾਂ ਤਾਂ ਸਾਡੀ ਕਿਹੜਾ ਜਾਨ ਨਿਕਲਦੀ ਹੈ। ਗੱਲ ਦਿਲ 'ਚ ਵਾੜ ਲਓ। ਜੇ ਅਗਲਾ ਤੁਹਾਡੇ ਬਿਨਾਂ ਰਹਿ ਸਕਦਾ, ਖੁਸ਼ ਰਹਿ ਸਕਦਾ, ਫਿਰ ਤੁਸੀਂ ਕਿਉਂ ਨਹੀਂ ਰਹਿ ਸਕਦੇ? ਸੋ ਸਟਰੋਂਗ ਬਣੋ, ਰਿਕੁਐਸਟ ਆ ਮੇਰੀ। ਬਹੁਤਾ ਟਾਈਮ ਨਹੀਂ ਲੱਗਣਾ, ਇੱਕ ਮਹੀਨਾ ਡੇਢ ਮਹੀਨਾ ਇਹਦੇ ਵਿੱਚ ਤੁਸੀਂ ਫੁੱਲ ਸਟਰੋਂਗ ਹੋ ਜਾਓਗੇ ਅਤੇ ਫਿਰ ਮੈਨੂੰ ਮੈਸੇਜ ਕਰਕੇ ਦੱਸਿਓ। ਪਲੀਜ਼ ਆਪਣੀ ਇੱਜ਼ਤ ਲਈ ਜਿਉਵੋ, ਆਪਣੇ ਆਪ ਨੂੰ ਪਹਿਚਾਨੋ, ਤੁਸੀਂ ਪਛਾਣੋ ਵੀ ਤੁਸੀਂ ਕੌਣ ਹੋ, ਆਪਣੇ ਆਪ ਦੀ ਕਦਰ ਕਰਨੀ ਸਿੱਖੋ, ਫਿਰ ਤੁਸੀਂ ਦਰਦਾਂ ਤੁਹਾਨੂੰ ਕੋਈ ਹਰਾ ਨਹੀਂ ਸਕਦਾ ਇਸ ਦੁਨੀਆ 'ਤੇ। ਕਦਰ ਕਰੋ ਵੀ ਮੇਰਾ ਨਾਂ ਹੈ, ਮੈਨੂੰ ਰੱਬ ਨੇ ਇੱਕ ਨਾਮ ਦਿੱਤਾ, ਮੈਨੂੰ ਜਨਮ ਦਿੱਤਾ, ਮੇਰਾ ਫਲਾਨਾ ਨਾਮ ਹੈ ਅਤੇ ਲੋਕ ਮੈਨੂੰ ਕਿਸ ਚੀਜ਼ ਨਾਲ ਜਾਣਦੇ ਆ। ਆਪਣੀ ਰਿਸਪੈਕਟ ਕਰੋ, ਫਿਰ ਲੋਕ ਤੁਹਾਡੀ ਰਿਸਪੈਕਟ ਕਰਨਗੇ। ਜੇ ਤੁਸੀਂ ਆਪਣੀ ਰਿਸਪੈਕਟ ਨਹੀਂ ਕਰਦੇ ਨਾ, ਜਣੇ ਖੁਣੇ ਮੂਹਰੇ ਝੁਕੀ ਜਾਓਗੇ ਤੇ ਲੋਕ ਤੁਹਾਡੀ ਰਿਸਪੈਕਟ ਕਦੇ ਨਹੀਂ ਕਰਨਗੇ। ਇਹ ਗੱਲ ਮੇਰੀ ਲੜ ਬੰਨ੍ਹ ਲਿਓ। ਆਪਣੀ ਰਿਸਪੈਕਟ ਕਰੋਗੇ ਤੇ ਦੁਨੀਆ ਫਿਰ ਤੁਹਾਡੇ ਮੂਹਰੇ ਲੱਗ ਜੂਗੀ, ਠੀਕ ਹੈ। ਆਪਣੀ ਸੈਲਫ ਰਿਸਪੈਕਟ ਲੈ ਕੇ ਜਿਉਣਾ ਤੁਸੀਂ, ਨਾ ਕਿ ਕਿਸੇ ਮੂਹਰੇ ਡਿੱਗਣਾ। ਮੇਰੀਆਂ ਗੱਲਾਂ ਮੰਨੋਗੇ ਨਾ ਤੇ ਕਾਮਯਾਬ ਹੋ ਜਾਓਗੇ। ਅਪ ਐਂ ਜਿਉਵੋ ਹਿੱਕ ਤਾਣ ਕੇ। ਜਿਹੜਾ ਕੋਈ ਤੁਹਾਨੂੰ ਛੱਡਦਾ ਛੱਡ ਦੇ, ਜਿਹੜਾ ਕੋਈ ਜਾਂਦਾ ਤੁਹਾਡੀ ਲਾਈਫ 'ਚ ਜਾਣ ਦੇ, ਕੋਈ ਫਰਕ ਨਹੀਂ ਪੈਣਾ ਚਾਹੀਦਾ ਤੁਹਾਨੂੰ। ਵੱਧ ਰੋਟੀਆਂ ਖਾਓ, ਵੱਧ ਚੰਗੀਆਂ ਚੀਜ਼ਾਂ ਖਾਓ, ਚੰਗੇ ਚੰਗਾ ਪਹਿਰਾਵਾ ਪਾਓ ਜਿੰਨੀ ਤੁਹਾਡੀ ਔਕਾਤ ਆ, ਵਧੀਆ ਬਣ ਠਣ ਕੇ ਰਹੋ। ਅਗਲੇ ਨੂੰ ਅਹਿਸਾਸ ਕਰਾ ਦਿਓ ਵੀ ਵੀਰੇ ਮੈਨੂੰ ਵੀ ਫਰਕ ਨਹੀਂ ਪਿਆ, ਜੇ ਤੈਨੂੰ ਨਹੀਂ ਪਿਆ ਸਾਨੂੰ ਵੀ ਨਹੀਂ ਪਿਆ, ਜਾਂਦੇ ਜਾਓ ਜਿਹਨੇ ਜਾਣਾ ਜਾਓ, ਧੱਕੇ ਖਾਓ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸੋ ਇਕੱਲੇ ਰਹਿਣਾ ਸਿੱਖੋ, ਖੁਸ਼ ਰਹਿਣਾ ਸਿੱਖੋ ਅਤੇ ਜ਼ਿੰਦਗੀ ਤੁਹਾਡੀ ਤੁਹਾਨੂੰ ਫੁੱਲਾਂ ਵਰਗੀ ਲੱਗਣ ਲੱਗ ਜਾਣੀ ਹੈ। ਬਾਹਰ ਅੰਦਰ ਜਾਓ, ਠੀਕ ਹੈ, ਜਿੰਨੀ ਕੁ ਤੁਹਾਡੀ ਔਕਾਤ ਹੈ। ਔਕਾਤ ਦਾ ਮਤਲਬ ਗਲਤ ਨਾ ਸਮਝਿਓ, ਔਕਾਤ ਦਾ ਮਤਲਬ ਜਿੰਨਾ ਕੁ ਆਪਣੇ ਕੋਲੇ ਪੈਸਾ ਹੁੰਦਾ ਜਾਂ ਆਪਣਾ ਘਰ ਆਗਿਆ ਕਰਦਾ। ਨੇੜੇ ਕੋਈ ਫਿਲਮ ਦੇਖ ਆਓ, ਮੂਵੀ ਦੇਖ ਆਓ, ਠੀਕ ਹੈ। ਕੋਈ ਨੇੜੇ ਚੰਗਾ ਸ਼ਹਿਰ ਆ, ਉੱਥੇ ਕੋਈ ਚੀਜ਼ ਆ, ਕੋਈ ਚੰਗੇ ਗਾਰਡਨ ਬਣੇ, ਉੱਥੇ ਜਾ ਆਇਓ, ਠੀਕ ਹੈ। ਬਾਹਰ ਨਿਕਲੋ, ਲੋਕਾਂ 'ਚ ਜਾਓ, ਤੁਹਾਨੂੰ ਐਡੇ ਐਡੇ ਧੋਖੇ ਮਿਲਣਗੇ, ਤੁਹਾਨੂੰ ਐਂ ਲੱਗੂ ਵੀ ਯਾਰ ਦੁਨੀਆ ਤਾਂ ਹੈ ਹੀ ਸਾਰੀ ਇਹੋ ਜਿਹੀ, ਵੈਸੇ ਹੀ ਨਕਸ਼ ਨਾ ਕਰ ਜਾਓਗੇ। ਇਕੱਲੇ ਰਹੋਗੇ, ਖੁਸ਼ ਰਹੋਗੇ, ਠੀਕ ਹੈ। ਅਲੋਨ, ਇਕੱਲੇ ਰਹੋ, ਖੁਸ਼ ਰਹੋ। ਸੋ ਵੀਡੀਓ ਬਣਾਉਣ 'ਚ ਕੋਈ ਗਲਤੀ ਹੋਈ ਹੋਵੇ ਤਾਂ ਸੌਰੀ ਚਾਹੁੰਦੀ ਹਾਂ। ਮਨਜੀਤ ਕੌਰ ਮਾਨ ਨੂੰ ਤੁਸੀਂ ਪਿਆਰ ਕਰਦੇ ਹੋ ਤੇ ਬਹੁਤ ਚੰਗਾ ਲੱਗਦਾ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਸ੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਨੂੰ ਇੰਨਾ ਕੁ ਸਟਰੋਂਗ ਕਰਦੇ ਕਿ ਤੁਸੀਂ ਕਿਸੇ ਮੂਹਰੇ ਕਦੇ ਝੁਕੋ ਨਾ, ਤੁਹਾਡਾ ਆਪਣਾ ਹੀ ਰੁਤਬਾ ਰਹੇ। ਸਤਿ ਸ੍ਰੀ ਅਕਾਲ ਜੀ।